ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਵੀਡੀਓ ਫੁੱਲ ਵਾਚ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜਿਹੜੇ ਨਵੇਂ ਆਉਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਐਂਡ ਤੱਕ ਦੇਖਿਓ। ਵੀਡੀਓ ਬਹੁਤ ਵਧੀਆ, ਸਕਿਪ ਨਾ ਕਰਿਓ, ਕਿਉਂਕਿ ਅਧੂਰੀ ਜਾਣਕਾਰੀ ਜਿਹੜੀ ਹੁੰਦੀ ਹੈ ਨਾ, ਉਹ ਕੰਮ ਨਹੀਂ ਆਉਂਦੀ ਹੈਗੀ। ਤੇ ਅੱਜ ਆਪਾਂ ਵੀਡੀਓ ਉਹਨਾਂ ਲਈ ਲੈ ਕੇ ਆਏ ਹਾਂ। ਤੇ ਇੱਕ ਮੇਰੀ ਭੈਣ ਦਾ ਇੱਕ ਦੋ ਕਮੈਂਟ ਵੀ ਆਏ ਸੀ, ਉਹਨਾਂ ਦੇ ਚਿਹਰੇ ਤੇ ਬਹੁਤ ਹੇਅਰ ਨੇ, ਬਹੁਤ ਵਾਲ ਨੇ ਤੇ ਉਹ ਬਹੁਤ ਪਰੇਸ਼ਾਨ ਨੇ ਤੇ ਉਹ ਕਹਿ ਰਹੇ ਸੀ ਕਿ ਦੀਦੀ ਕਿੱਦਾਂ ਹਟਣਗੇ। ਉਹਦੇ ਲਈ ਆਪਾਂ ਇੱਕ ਸੋਲਿਊਸ਼ਨ ਲੈ ਕੇ ਆਏ ਹਾਂ। ਬਿਲਕੁਲ 10 ਰੁਪਏ ਦੀ ਚੀਜ਼ ਹੈ, ਜਿਹੜੀ ਆਪਾਂ ਲਗਾ ਕੇ ਆਪਣਾ ਹੇਅਰ ਜਿਹੜੇ ਰਿਮੂਵ ਕਰ ਸਕਦੇ ਹਾਂ। ਇੱਕ ਦੋ ਕਰੀਮਾਂ ਨੇ, ਜਿਨ੍ਹਾਂ ਦੇ ਬਹੁਤ ਜਿੱਦੀ ਡਾਰਕ ਛਾਈਆਂ ਨੇ, ਪਿਗਮੈਂਟੇਸ਼ਨ ਨੇ, ਮਲਾਜ਼ਮਾ ਹੈ, ਉਹ ਠੀਕ ਨਹੀਂ ਹੋ ਰਿਹਾ, ਉਹਨਾਂ ਲਈ ਦੋ ਕਰੀਮਾਂ ਨੇ, ਉਹ ਦੱਸਾਂਗੇ ਤੁਹਾਨੂੰ। ਵੀਡੀਓ ਜਿਹੜੀ ਫੁੱਲ ਵਾਚ ਕਰਕੇ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਚਲੋ ਸਟਾਰਟਿੰਗ ਕਰਦੇ ਹਾਂ ਵੀਡੀਓ ਦੀ। ਤਾਂ ਹਾਂਜੀ, ਸੋ ਮੈਂ ਦੱਸਦੀ ਹਾਂ ਤੇ ਆਪਣੇ ਚਿਹਰੇ ਤੇ ਜਿਹੜੇ ਵਾਲ ਆ ਉਹ ਕਿਉਂ ਆਉਂਦੇ ਆ, ਕਿੱਦਾਂ ਆਉਂਦੇ ਆ। ਅੱਜ ਕੱਲ੍ਹ ਬੱਚਿਆਂ ਦੇ ਵੀ ਬਹੁਤ ਵਾਲ ਆ ਰਹੇ ਨੇ ਚਿਹਰੇ ਤੇ, ਉਹਦੀ ਕੀ ਵਜ੍ਹਾ ਹੁੰਦੀ ਹੈ? ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਨੌਜਵਾਨ ਕੁੜੀਆਂ ਹੁੰਦੀਆਂ ਨੇ, ਉਹਨਾਂ ਦੇ ਹਾਰਮੋਨ ਚੇਂਜ ਹੁੰਦੇ ਰਹਿੰਦੇ ਨੇ, ਉਸ ਕਰਕੇ ਜਿਹੜੇ ਆਪਣੇ ਚਿਹਰੇ ਤੇ ਨਾ ਵਾਲ ਬਹੁਤ ਜ਼ਿਆਦਾ ਆਉਂਦੇ ਨੇ। ਤੇ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਦੇ ਵੀ ਜੋ ਜੋ ਗਰੋਥ ਕਰਦੇ ਆ, ਉਹਨਾਂ ਦੇ ਵੀ ਬੋਡੀ ਵਿੱਚ ਕੁਛ ਨਾ ਕੁਛ ਬਦਲਾਅ ਆਉਂਦਾ ਹੈ ਤੇ ਇਸ ਕਰਕੇ ਜਿਹੜੇ ਹੇਅਰ ਨੇ ਨਾ ਉਹ ਬਹੁਤ ਸਾਰੇ ਆ ਜਾਂਦੇ ਆ ਤੇ ਉਹਨਾਂ ਨੂੰ ਰਿਮੂਵ ਕਰਨਾ ਬਹੁਤ ਮਤਲਬ ਕਿ ਜ਼ਰੂਰੀ ਹੈ, ਕਿਉਂਕਿ ਗੰਦੇ ਜਿਹੇ ਲੱਗਦੇ ਆ ਫਿਰ face ਤੇ, ਹੈ ਨਾ। ਤੇ ਆਪਾਂ ਧਾਗਾ ਵੀ ਨਹੀਂ ਲਵਾ ਸਕਦੇ, ਕੋਈ ਵੀ ਇੱਦਾਂ ਦਾ ਕੁਛ ਨਹੀਂ ਕਰ ਸਕਦੇ, ਕਿਉਂਕਿ ਬਹੁਤ ਗੰਦਾ ਲੱਗਦਾ ਹੈ। ਬਾਅਦ 'ਚੋਂ ਧਾਗੇ ਦੇ ਨਾਲ ਜਿਹੜੀਆਂ ਇੱਥੇ ਨਾ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਆਹ ਚੀਜ਼ਾਂ ਤੇ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਜਦੋਂ ਆਪਾਂ ਧਾਗਾ ਲਗਾਉਂਦੇ ਹਾਂ, ਹੈ ਨਾ। ਤੇ ਉਸ ਲਈ ਮੈਂ ਬਹੁਤ ਹੀ ਖਾਸ ਚੀਜ਼ ਲੈ ਕੇ ਆਈ ਹਾਂ, ਬਹੁਤ ਛੋਟੀ ਜਿਹੀ ਚੀਜ਼ ਹੈ। ਆਹ ਦੇਖੋ, ਇਹ ਹੈਗੀ ਫਿਟਕੜੀ। ਇਹ ਫਿਟਕੜੀ ਹੈ, ਮੈਂ ਇਹਨੂੰ ਮਿਕਸੀ ਗ੍ਰਾਈਂਡਰ 'ਚ ਪੀਸ ਕੇ ਇਹਦਾ ਬਣਾਇਆ ਹੋਇਆ ਇੱਦਾਂ ਦਾ ਪਾਊਡਰ ਤੇ ਛਾਣ ਕੇ ਰੱਖਿਆ ਹੋਇਆ ਹੈ। ਫਿਟਕੜੀ ਹੈ, ਸਿਰਫ 10 ਰੁਪਏ ਦੀ ਫਿਟਕੜੀ ਹੈ, ਕੋਈ ਜ਼ਿਆਦਾ ਵੀ ਨਹੀਂ, 5 ਰੁਪਏ ਦੀ, 10 ਰੁਪਏ ਦੀ, ਕਿਸੇ ਵੀ ਕਰਿਆਨਾ ਸਟੋਰ ਤੋਂ ਤੁਸੀਂ ਲੈ ਸਕਦੇ ਹੋ ਨਾ। ਤੇ ਇਹ 10 ਰੁਪਏ ਦੀ ਫਿਟਕੜੀ ਬਹੁਤ ਹੀ ਕਮਾਲ ਦੀ, ਇਹਦੇ ਨਾਲ ਬਹੁਤ ਪ੍ਰੋਬਲਮਾਂ ਜਿਹੜੀਆਂ ਨੇ ਨਾ ਚਿਹਰੇ ਦੀਆਂ ਠੀਕ ਹੁੰਦੀਆਂ ਨੇ। ਕਈ ਵਾਰ ਚਿਹਰੇ ਤੇ ਕੱਟ ਲੱਗ ਜਾਂਦਾ ਹੈ ਜਾਂ ਪਿੰਪਲ ਜਦੋਂ ਫਟ ਜਾਂਦੇ ਆ, ਉਹਨਾਂ 'ਚੋਂ ਬਲੱਡ ਨਹੀਂ ਰੁਕਦਾ, ਉਦੋਂ ਵੀ ਆਪਾਂ ਇਸਤੇਮਾਲ ਕਰ ਸਕਦੇ ਹਾਂ। ਜਿਨ੍ਹਾਂ ਦੀ ਸਕਿਨ ਜਿਹੜੀ ਹੈ ਨਾ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ, ਢਿਲਕਣੀ ਸ਼ੁਰੂ ਹੋ ਜਾਂਦੀ ਹੈ ਆਹ ਚੀਜ਼ਾਂ ਤੋਂ, ਉਹਨਾਂ ਲਈ ਬਹੁਤ ਵਧੀਆ ਇਹ ਚੀਜ਼ ਹੈ। ਹਮੇਸ਼ਾ ਮੈਂ ਇਸਤੇਮਾਲ ਕਰਦੀ ਹਾਂ। ਇਹ ਮੈਂ ਪੀਸ ਕੇ ਰੱਖੀ ਹੋਈ ਹੈ, ਜਦੋਂ ਮੈਂ ਨਹਾਉਂਦੀ ਹਾਂ ਉਦੋਂ ਵੀ ਪਾਣੀ ਵਿੱਚ ਮਿਕਸ ਕਰ ਲੈਂਦੀ ਹਾਂ। ਤੁਸੀਂ ਵੀ ਇੱਦਾਂ ਕਰ ਸਕਦੇ ਹੋ ਕਿ ਫੁੱਲ ਬੋਡੀ ਜਿਹੜੀ ਹੈ ਜਦੋਂ ਇਹਨਾਂ ਵਾਸ਼ ਹੋ ਜਾਂਦੀ ਹੈ ਨਾ, ਤੇ ਇੱਕ ਵਧੀਆ ਜਿਹੀ ਐਨਰਜੀ ਆਉਂਦੀ ਹੈ ਤੇ ਜਿਹੜਾ ਆਪਣੀ ਸਕਿਨ ਹੈ ਨਾ ਉਹ ਟਾਈਟ ਬਣਾ ਕੇ ਰੱਖਦੀ ਹੈ। ਇਹ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਚਿਹਰੇ ਤੇ ਕਿੱਦਾਂ ਲਗਾਉਣਾ ਹੈ? ਚਿਹਰੇ ਤੇ ਇਹਨੂੰ ਕੀ ਕਰਨਾ ਹੈ, ਗੁਲਾਬ ਜਲ ਲੈਣਾ ਹੈ। ਗੁਲਾਬ ਜਲ ਦੇ ਵਿੱਚ ਦੋ ਤਿੰਨ ਚੁਟਕੀਆਂ ਇਹ ਪਾ ਲੈਣੀਆਂ ਨੇ ਤੇ ਕੋਟਨ ਨਾਲ ਡਿਪ ਕਰ ਕਰਕੇ ਆਪਾਂ ਇੱਦਾਂ ਚਿਹਰੇ ਤੇ ਲਗਾ ਕੇ ਨਾ ਤੇ ਉਹਨੂੰ ਸੁੱਕਣ ਦੇਣਾ ਹੈ। ਜਦੋਂ ਉਹ ਸੁੱਕ ਜਾਏਗੀ ਨਾ ਤੇ ਇੱਕ ਲੇਅਰ ਜਿਹੀ ਬਣ ਜਾਂਦੀ, ਫਿਰ ਉਹਨੂੰ ਆਪਾਂ ਇੱਦਾਂ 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 ਕਰਕੇ ਨਾ ਹਲਕੇ ਹਲਕੇ ਹੱਥਾਂ ਨਾਲ ਇੱਦਾਂ ਰਿਮੂਵ ਕਰਕੇ ਇਹਨੂੰ ਲਾ ਦੇਣਾ ਹੈ। ਇਹਦੇ ਨਾਲ ਕੀ ਹੁੰਦਾ ਹੈ, ਜਿਹੜੇ ਵਾਲ ਹੁੰਦੇ ਆ ਨਾ, ਉਹ ਚਿਪਕ ਜਾਂਦੇ ਆ, ਇਸ ਫਟਕੜੀ ਨਾਲ ਚਿਪਕ ਜਾਂਦੇ ਆ। ਜਦੋਂ ਆਪਾਂ ਇੱਦਾਂ ਇੱਦਾਂ ਮਲਦੇ ਆ ਨਾ, ਸਾਰੇ ਵਾਲ ਕਮਜ਼ੋਰ ਹੋ ਕੇ ਸਾਰੇ ਹੀ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਇੱਕ ਹਫਤਾ ਪੂਰਾ ਤੁਸੀਂ ਡੇਲੀ ਇਹ ਇਸਤੇਮਾਲ ਕਰੋ ਇੱਦਾਂ, ਠੀਕ ਹੈ। ਜਿੱਦਾਂ ਮੈਂ ਤੁਹਾਨੂੰ ਕਹਿ ਰਹੀ ਹਾਂ, ਗੁਲਾਬ ਜਲ ਵਿੱਚ ਪਾ ਕੇ, ਕੋਟਨ ਵਿੱਚ ਡਿਪ ਕਰਕੇ ਇਹਨੂੰ ਇੱਦਾਂ ਇੱਦਾਂ ਲਗਾ ਕੇ ਸੁੱਕਣ ਤੋਂ ਬਾਅਦ ਇੱਦਾਂ ਇੱਦਾਂ ਰਿਮੂਵ ਕਰ ਲਿਆ ਕਰੋ, ਠੀਕ ਹੈ ਜੀ। ਇੱਕ ਹਫਤਾ ਜਦੋਂ ਤੁਸੀਂ ਇੱਦਾਂ ਕਰੋਗੇ, ਸਾਰੇ ਹੀ ਜਿਹੜੇ ਸਕਿਨ ਦੇ ਵਾਲ, ਚਿਹਰੇ ਤੇ ਵਾਲ ਹੋਣਗੇ ਨਾ ਐਕਸਟਰਾ, ਹਨਾ, ਸਾਰੇ ਹੀ ਨਿਕਲ ਜਾਣਗੇ। ਬਹੁਤ ਹੀ ਕੰਮ ਦੀ ਚੀਜ਼ ਹੈ, ਸਿਰਫ 10 ਰੁਪਏ ਦੀ ਹੈ ਤੇ ਫਾਇਦੇ ਇਹਦੇ ਅਨੇਕ ਨੇ। 10 ਰੁਪਏ ਦੀ ਚੀਜ਼ ਨਾਲ ਫਾਇਦੇ ਅਨੇਕ ਫਾਇਦੇ ਨੇ, ਬਹੁਤ ਹੀ ਵਧੀਆ ਚੀਜ਼ ਹੈ। ਕਈ ਵਾਰ ਇਹ ਜਦੋਂ ਕੱਟ ਲੱਗ ਜਾਂਦਾ ਹੈ ਨਾ ਕਿਸੇ ਵੀ ਚੀਜ਼ ਦਾ, ਤੇ ਇਹ ਆਪਾਂ ਉੱਤੇ ਕੋਟਨ 'ਚ, ਮਤਲਬ ਕਿ ਪਾਣੀ 'ਚ ਘੋਲ ਕੇ ਇਹਦਾ ਜਿਹੜਾ ਘੋਲ ਹੈ ਉਹ ਲਾਈਏ ਤੇ ਉਹ ਕੱਟ ਵੀ ਬਹੁਤ ਜਲਦੀ ਠੀਕ ਹੁੰਦਾ ਹੈ। ਤੇ ਇਹ ਦਵਾਈਆਂ 'ਚ ਵੀ ਪੈਂਦੀ ਹੈ। ਡਾਕਟਰ ਜਿਹੜੇ ਦਵਾਈਆਂ ਆਪਾਂ ਖਾਂਦੇ ਆ ਨਾ, ਉਹ ਡਾਕਟਰ ਵੀ ਦੱਸਦੇ ਆ ਕਿ ਇਹ ਦਵਾਈਆਂ ਵਿੱਚ ਵੀ ਪੈਂਦੀ ਹੈ ਫਿਟਕੜੀ, ਬਹੁਤ ਹੀ ਵਧੀਆ ਹੁੰਦੀ ਹੈ। ਜ਼ਖਮਾਂ ਲਈ ਤਾਂ ਇਹ ਇੱਕ ਵਰਦਾਨ ਹੈ, ਹਨਾ। ਜ਼ਖਮ ਬਹੁਤ ਜਲਦੀ ਇਹਨਾਂ ਠੀਕ ਹੁੰਦੇ ਨੇ। ਤੇ ਤੁਸੀਂ ਵੀ ਇਹ ਡੇਲੀ ਤੁਸੀਂ ਆਪਣੇ ਬਾਥਰੂਮ 'ਚ ਰੱਖ ਲਓ ਇੱਦਾਂ ਪਾਊਡਰ ਬਣਾ ਕੇ। ਜਦੋਂ ਤੁਸੀਂ ਨਹਾਉਂਦੇ, ਆਪਣੀ ਬਾਲਟੀ 'ਚ ਪਾਣੀ ਭਰਦੇ ਹੋ ਤੇ ਇੱਕ ਚਮਚਾ ਪਾ ਲਿਆ ਕਰੋ ਤੇ ਇਹਦੇ ਨਾਲ ਨਹਾਇਆ ਕਰੋ, ਸਕਿਨ ਟਾਈਟ ਰਹਿੰਦੀ ਹੈ ਤੇ ਬਹੁਤ ਹੀ ਵਧੀਆ ਮਤਲਬ ਕਿ ਇਹ ਫਿਟਕੜੀ ਦੇ ਗੁਣ ਨੇ ਤੇ ਇਸਤੇਮਾਲ ਜ਼ਰੂਰ ਕਰਿਆ ਕਰੋ। ਤੁਸੀਂ ਰਿਸਰਚ ਕਰਕੇ ਵੀ ਦੇਖ ਸਕਦੇ ਹੋ। ਤੇ ਹਮੇਸ਼ਾ ਮੇਰੇ ਇਹ ਡੱਬੇ 'ਚ ਰਹਿੰਦੀ ਹੈ ਤੇ ਮੈਂ ਇਹਨੂੰ ਪੀਸ ਕੇ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ। ਤੇ ਦੂਸਰੀ ਗੱਲ ਕਰਦੇ ਹਾਂ ਜੀ, ਜਿਨ੍ਹਾਂ ਭੈਣਾਂ ਦੇ ਬਹੁਤ ਹੀ ਜਿੱਦੀ ਛਾਈਆਂ ਨੇ, ਕਈ ਕਹਿੰਦੀਆਂ ਨੇ ਅਸੀਂ ਬਹੁਤ ਵੀ ਮਤਲਬ ਕਿ ਦੇਸੀ ਨੁਸਖੇ ਅਪਣਾ ਲਏ ਆ, ਬਹੁਤ ਘਰੇਲੂ ਨੁਸਖੇ ਅਪਣਾ ਲਏ ਆ। ਵੈਸੇ ਤਾਂ ਘਰੇਲੂ ਜਿਹੜੇ ਨੁਸਖੇ ਹੁੰਦੇ ਨੇ ਉਹੀ ਵਧੀਆ ਹੁੰਦੇ ਨੇ, ਕਿਉਂਕਿ ਉਹ ਸਕਿਨ ਤੇ ਇੱਕ ਵਧੀਆ ਨੈਚੁਰਲ ਜਿਹੜੀ ਚੀਜ਼ ਗਲੋ ਹੈ ਨਾ, ਉਹ ਛੱਡਦੇ ਆ। ਤੇ ਜਿਹੜੀਆਂ ਆਪਾਂ ਕੈਮੀਕਲ ਵਾਲੀਆਂ ਟਿਊਬਾਂ ਵਰਤਦੇ ਆ ਨਾ, ਉਹਦੇ ਨਾਲ ਚਮੜੀ ਬਿਲਕੁਲ ਪਤਲੀ ਹੋ ਜਾਂਦੀ ਹੈ। ਕੁਛ ਦੇਰ ਲਈ ਤਾਂ ਆਪਣੀ ਜਿਹੜੀ ਸਕਿਨ ਸਾਫ਼ ਹੋ ਜਾਂਦੀ ਹੈ, ਛਾਈਆਂ ਮਿਟ ਜਾਂਦੀਆਂ ਨੇ, ਪਿਗਮੈਂਟੇਸ਼ਨ ਮਿਟ ਜਾਂਦੀ, ਮਲਾਜ਼ਮਾ ਮਿਟ ਜਾਂਦਾ, ਪਰ ਉਹ ਫਿਰ ਦੁਬਾਰਾ ਆ ਜਾਂਦੀ ਹੈ, ਕਿਉਂਕਿ ਆਪਾਂ ਜੇ ਉਹ ਰੈਗੂਲਰ ਚੀਜ਼ ਵਰਤਦੇ ਆ ਨਾ, ਯੂਜ਼ ਕਰਦੇ ਆ, ਜਦੋਂ ਉਹਨੂੰ ਛੱਡ ਦਿੰਦੇ ਆ ਤੇ ਉਹ ਦੁਬਾਰਾ ਫਿਰ ਆਪਣਾ ਅਸਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਤੇ ਉਹਨਾਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਤਾਂ ਆਪਾਂ ਨੂੰ ਘਰੇਲੂ ਨੁਸਖੇ ਹੀ, ਆਪਣੇ ਖਾਣ ਪਾਣ ਵਿੱਚ ਬਦਲਾਵ ਲੈ ਕੇ ਆਉਣਾ ਚਾਹੀਦਾ ਹੈ। ਜਿੱਦਾਂ ਕਿ ਡੇਲੀ ਤੁਸੀਂ ਪਾਣੀ ਪੀਓ, 10 ਤੋਂ 12 ਗਲਾਸ ਡੇਲੀ ਪਾਣੀ ਪੀਓ। ਹੋ ਸਕਦਾ ਹੈ ਕੱਚੀ ਲੱਸੀ ਜਿੰਨੀ ਪੀ ਸਕੋ ਨਾ, ਓਨੀ ਹੀ ਪੀਓ। ਜਿਵੇਂ ਆਪਾਂ ਅੰਦਰ ਬਾਹਰ ਜਾਂਦੇ ਆ, ਹਨਾ, ਇੱਕ ਘੁੱਟ ਦੁੱਧ ਦਾ ਪਾਓ ਤੇ ਗਲਾਸ ਭਰ ਕੇ ਕੱਚੀ ਲੱਸੀ ਪੀ ਲਓ, ਚਾਹੇ ਜੱਗ ਭਰ ਕੇ। ਮੈਂ ਤਾਂ ਕੀ ਕਰਦੀ ਹੁੰਦੀ ਹਾਂ, ਜੱਗ ਭਰ ਕੇ ਬਣਾ ਕੇ ਫਰਿੱਜ ਵਿੱਚ ਲਾ ਦਿੰਦੀ। ਫਰਿੱਜ ਵਿੱਚ ਮੈਂ ਜ਼ਿਆਦਾ ਵੈਸੇ ਠੰਡਾ ਨਹੀਂ ਪੀਂਦੀ ਹੈਗੀ, ਨੋਰਮਲ ਹੀ ਪੀਂਦੀ ਹਾਂ। ਤੇ ਉਹ ਮੈਂ ਭਰ ਕੇ ਰੱਖ ਲੈਂਦੀ ਹਾਂ ਤੇ ਜਦੋਂ ਵੀ ਮੈਂ ਇੱਧਰ ਉੱਧਰ ਕੰਮ ਕੁੰਮ ਕਰਦੀ, ਗਲਾਸ ਭਰਦੀ ਹਾਂ ਤੇ ਪੀ ਲੈਂਦੀ ਹਾਂ। ਕੱਚੀ ਲੱਸੀ ਪੀਣੀ ਸਕਿਨ ਲਈ ਬਹੁਤ ਵਧੀਆ ਹੈ। ਉਹ ਠੰਡਕ ਦਿੰਦੀ ਹੈ, ਅੰਦਰੂਨੀ ਠੰਡਕ ਦਿੰਦੀ ਹੈ, ਅੰਦਰੂਨੀ ਸਫਾਈ ਕਰ ਦਿੰਦੀ। ਜਦੋਂ ਆਪਣੇ ਗਰਮੀ ਪੈਦਾ ਹੁੰਦੀ ਹੈ ਨਾ, ਤਾਂ ਹੀ ਆਪਣੇ ਸਕਿਨ ਨੂੰ ਪ੍ਰੋਬਲਮਾਂ ਹੁੰਦੀਆਂ ਨੇ। ਜਦੋਂ ਆਪਣੇ ਲੀਵਰ 'ਚ ਗਰਮੀ ਹੁੰਦੀ ਹੈ, ਜਦੋਂ ਆਪਣੇ ਪੇਟ ਵਿੱਚ ਕੋਈ ਇਹ ਗੜਬੜ ਹੁੰਦੀ ਹੈ, ਇਨਫੈਕਸ਼ਨ ਹੁੰਦਾ, ਫਿਰ ਹੀ ਆਪਾਂ ਨੂੰ ਸਕਿਨ ਦੀਆਂ ਪ੍ਰੋਬਲਮ ਹੁੰਦੀਆਂ ਨੇ। ਵੱਧ ਤੋਂ ਵੱਧ ਪਾਣੀ ਪੀਓ, ਖੀਰਾ ਖਾਓ, ਜਿੰਨਾ ਵੀ ਹੋ ਸਕਦਾ ਹੈ ਖੀਰਾ ਖਾਓ। ਖੀਰਾ ਹੈ ਤਾਂ ਚਲੋ ਮਹਿੰਗੇ ਹੋਏ ਪਏ ਨੇ, ਸਬਜ਼ੀਆਂ ਬਹੁਤ ਸਾਰੀਆਂ ਮਹਿੰਗੀਆਂ ਹੋਈਆਂ ਪਈਆਂ ਨੇ, ਪਰ ਆਪਾਂ ਥੋੜ੍ਹਾ ਜਿਹਾ ਆਪਣੇ ਲਈ ਕੁਛ ਕਰ ਸਕਦੇ ਹਾਂ, ਹਨਾ। ਜੇ ਆਪਾਂ ਕਮਾਉਂਦੇ ਹਾਂ ਤੇ ਫਿਰ ਥੋੜ੍ਹਾ ਜਿਹਾ ਆਪਾਂ ਖਾਣ ਪੀਣ ਵਿੱਚ ਵੀ ਆਪਾਂ ਨੂੰ ਥੋੜ੍ਹਾ ਜਿਹਾ ਬਦਲਾਵ ਲੈ ਕੇ ਆਉਣਾ ਚਾਹੀਦਾ। ਤੇ ਰਾਤ ਦੀ ਰੋਟੀ ਘੱਟ ਖਾਇਆ ਕਰੋ। ਉਹ ਰਾਤ ਦੀ ਰੋਟੀ ਵਜ਼ਨ ਘਟਾਉਣ ਵਿੱਚ ਵੀ ਬਹੁਤ ਕਾਰਗਿਲ ਹੈ ਤੇ ਸਕਿਨ ਸਾਫ਼ ਰੱਖਣ ਵਿੱਚ ਵੀ, ਕਿਉਂਕਿ ਜਿੰਨਾ ਆਪਾਂ ਅੰਦਰੋਂ ਆਪਣੀ ਜਿਹੜੀ ਪਾਚਨ, ਹੈ ਨਾ, ਸ਼ਕਤੀ ਹੈ ਨਾ, ਉਹ ਥੋੜ੍ਹੀ ਜਿਹੀ ਪਾਚਨ ਸ਼ਕਤੀ ਜਿਹੜੀ ਆਪਾਂ ਠੀਕ ਰੱਖਾਂਗੇ, ਜਿਹੜੀ ਚੀਜ਼ ਆਪਾਂ ਨੂੰ ਪਚਾਉਂਦੀ ਹੈ, ਆਪਾਂ ਲੀਵਰ ਠੀਕ ਰੱਖਾਂਗੇ ਨਾ, ਤੇ ਜ਼ਿਆਦਾ ਮਤਲਬ ਕਿ ਉਹਨੂੰ ਨਾ ਭਰ ਕੇ ਨਾ ਠੂਸਾਂਗੇ ਜ਼ਿਆਦਾ, ਤੇ ਉਹ ਉਨਾ ਹੀ ਵਧੀਆ ਕੰਮ ਕਰੇਗਾ। ਇੱਕ ਮਸ਼ੀਨ ਹੁੰਦੀ ਹੈ ਤੇ ਘੱਟ ਹੀ ਖਾਣਾ ਚਾਹੀਦਾ ਇਨਸਾਨ ਨੂੰ ਰਾਤ ਨੂੰ ਹਮੇਸ਼ਾ। ਦਿਨੇ ਤੇ ਆਪਾਂ ਤੁਰਦੇ ਫਿਰਦੇ ਉਹਨੂੰ ਪਚਾ ਲੈਂਦੇ ਹਾਂ, ਰਾਤ ਦਾ ਜਿਹੜਾ ਖਾਣਾ ਹੁੰਦਾ ਸਕਿਨ ਲਈ ਵੀ ਖਰਾਬ ਹੁੰਦਾ ਹੈ ਤੇ ਮੋਟਾਪਾ ਤੇ ਆਉਂਦਾ ਹੀ ਆਉਂਦਾ ਹੈ। ਮੋਟਾਪੇ ਲਈ ਵੀ ਮੈਂ ਤੁਹਾਡੇ ਲਈ ਬਹੁਤ ਵਧੀਆ ਇੱਕ ਚੀਜ਼ ਆ ਜਿਹੜੀ ਮੈਂ ਇਸਤੇਮਾਲ ਖੁਦ ਕਰਦੀ ਹਾਂ। ਤੁਸੀਂ ਦੇਖ ਸਕਦੇ ਹੋ ਮੇਰੀ ਫਿਟਨੈਸ ਤੇ ਮੈਂ ਕੀ ਖਾਂਦੀ ਹਾਂ ਰੋਟੀ ਤੋਂ ਬਾਅਦ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਕੱਲ੍ਹ ਨੂੰ ਉਹ ਵੀਡੀਓ ਮੈਂ ਲੈ ਕੇ ਆਵਾਂਗੀ। ਕਮੈਂਟ ਕਰਕੇ ਦੱਸਿਓ ਜਿਨ੍ਹਾਂ ਨੇ ਵਜ਼ਨ ਘਟਾਉਣਾ ਹੈ, ਤੇ ਕੱਲ੍ਹ ਨੂੰ ਆਪਾਂ ਉਹ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀ ਮੈਂ ਖਾਂਦੀ ਹੁੰਦੀ ਹਾਂ ਜੀ, ਕਿਸ ਚੀਜ਼ ਦਾ ਪਾਊਡਰ ਬਣਾਇਆ ਹੈ ਮੈਂ ਖਾਂਦੀ ਹਾਂ, ਇਸਤੇਮਾਲ ਕਰਦੀ ਹਾਂ। ਤੇ ਬਾਕੀ ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦੀ ਪਈ, ਦੋ ਕਰੀਮਾਂ ਨੇ। ਕਰੀਮਾਂ ਕਿਹੜੀਆਂ ਨੇ? ਇੱਕ ਤਾਂ ਆਹ ਕਰੀਮ ਹੈ, ਕਰੀਮ ਬਹੁਤ ਵਧੀਆ ਹੈ। ਇਹ ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਹੋ, ਠੀਕ ਹੈ ਜੀ, ਜਿਸ ਮਰਜ਼ੀ ਮੈਡੀਕਲ ਸ਼ੋਪ ਤੋਂ ਲੈ ਸਕਦੇ ਹੋ। ਪ੍ਰਾਈਸ ਥੋੜ੍ਹਾ ਹੈਵੀ ਇਹਦਾ, ਇਹ ਹੈਗੀ ਹੈ 1300-1400 ਰੁਪਏ ਦੇ ਵਿੱਚ ਆਉਂਦੀ ਹੈ, ਥੋੜ੍ਹਾ ਇਹਦਾ ਪ੍ਰਾਈਸ ਹੈਵੀ ਹੈ। ਦੂਸਰੀ ਹੈਗੀ ਹੈ ਇਹ ਵਾਲੀ, ਇਹਦਾ ਪ੍ਰਾਈਸ ਘੱਟ ਹੈ, ਇਹਦਾ ਪ੍ਰਾਈਸ ਘੱਟ ਹੈ ਕਿਉਂਕਿ ਕਈ ਵਾਰ ਮੇਰੀਆਂ ਭੈਣਾਂ ਜਿਹੜੀਆਂ ਇੰਨਾ ਬਜਟ ਤੋਂ ਬਾਹਰ ਨਹੀਂ ਜਾ ਸਕਦੀਆਂ, ਉਹਨਾਂ ਦਾ ਬਜਟ ਇੰਨਾ ਕੁ ਹੁੰਦਾ ਕਿ ਉਹ ਜ਼ਿਆਦਾ ਮਹਿੰਗੀ ਚੀਜ਼ ਨਹੀਂ ਲੈ ਸਕਦੀਆਂ। ਪਰ ਇਹ ਵੀ ਬਹੁਤ ਵਧੀਆ ਚੀਜ਼ ਹੈ, ਇਹ ਵੀ ਉਹ ਨੁਕਸਾਨ ਨਹੀਂ ਕਰਦੀ ਕੋਈ ਵੀ। ਇਹ ਇੱਕ ਕਰੀਮ ਹੈ, ਇਹਨੂੰ ਆਪਾਂ ਜਿਵੇਂ ਡੇਲੀ ਇਸਤੇਮਾਲ ਕੋਈ ਕਰੀਮਾਂ ਕਰਦੇ ਹਾਂ ਉੱਦਾਂ ਹੀ ਕਰ ਸਕਦੇ ਹਾਂ। ਇਹ ਜਦੋਂ ਆਪਾਂ ਛੱਡ ਵੀ ਦੇਵਾਂਗੇ ਨਾ ਤਾਂ ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਤੇ ਇਹ ਚੀਜ਼ਾਂ ਅਪਣਾ ਕੇ ਤੁਸੀਂ ਆਪਣੇ ਚਿਹਰੇ ਨੂੰ ਸਾਫ਼ ਰੱਖ ਸਕਦੇ ਹੋ। ਮਹਿੰਗੀਆਂ ਮਹਿੰਗੀਆਂ ਬਲੀਚਾਂ, ਮਹਿੰਗੇ ਮਹਿੰਗੇ ਫੇਸ਼ੀਅਲ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕੋਈ ਪਾਰਲਰ 'ਚ ਪੈਸੇ ਖਰਾਬ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਜਿਹੜੀ ਕੋਈ ਪ੍ਰੋਬਲਮ ਹੈਗੀ ਸਕਿਨ ਤੇ, ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਆਪਾਂ ਉਸੇ ਤੇ ਹੀ ਵੀਡੀਓ ਲੈ ਕੇ ਆਵਾਂਗੇ। ਕਿਉਂਕਿ ਆਪਾਂ ਖੁਦ ਜਿਹੜੇ ਜਿਹੜੇ ਪ੍ਰੋਡਕਟ ਮੈਂ ਖੁਦ ਇਸਤੇਮਾਲ ਕਰਦੀ ਹਾਂ, ਜਿਹੜੀਆਂ ਚੀਜ਼ਾਂ ਮੈਂ ਖੁਦ ਇਸਤੇਮਾਲ ਕਰਦੀ ਹਾਂ, ਮੇਰਾ ਇਹੀ ਰਹੇਗਾ ਕਿ ਮੈਂ ਤੁਹਾਡੇ ਨਾਲ ਵੀ ਉਹੀ ਚੀਜ਼ਾਂ ਸ਼ੇਅਰ ਕਰਾਂ, ਕਿਉਂਕਿ ਪੈਸਾ ਬਹੁਤ ਮੁਸ਼ਕਲ ਕਮਾਇਆ ਜਾਂਦਾ, ਬਹੁਤ ਹੀ ਮੁਸ਼ਕਲ ਨਾਲ ਬਣਦਾ ਹੈ। ਤੇ ਜੇ ਆਪਾਂ ਉਹੀ ਪੈਸੇ ਦਵਾਈਆਂ ਤੇ, ਮਹਿੰਗੇ ਮਹਿੰਗੇ ਫੇਸ਼ੀਅਲ ਤੇ, ਮਹਿੰਗੇ ਮਹਿੰਗੇ ਕਰੀਮਾਂ ਤੇ ਇਸਤੇਮਾਲ ਕਰੀ ਜਾਵਾਂਗੇ, ਤੇ ਆਪਾਂ ਆਪਣੇ ਬੱਚਿਆਂ ਲਈ, ਆਪਣੇ ਲਈ ਆਪਾਂ ਕੀ ਆਪਾਂ ਸਿਕਿਉਰ ਕਰਾਂਗੇ, ਹੈ ਨਾ, ਕੀ ਆਪਾਂ ਸੇਵ ਕਰਾਂਗੇ? ਤੇ ਇਸ ਕਰਕੇ ਬਜਟ ਬਹੁਤ ਜ਼ਰੂਰੀ ਹੈ। ਤੇ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਘਰੇਲੂ ਚੀਜ਼ਾਂ ਨਾਲ ਹੀ ਸਭ ਕੁਝ ਠੀਕ ਹੋ ਜਾਵੇ। ਕੋਈ ਵੀ ਇੱਦਾਂ ਦੀ ਚੀਜ਼ਾਂ ਨਾ ਜ਼ਿਆਦੀਆਂ ਮਹਿੰਗੀਆਂ ਲਓ ਕਿ ਜਿਹੜੀਆਂ ਆਪਣੀਆਂ ਬਜਟ ਤੋਂ ਬਾਹਰ ਹੋਣ। ਨਾਲੇ ਤਾਂ ਆਪਣੇ ਹਸਬੈਂਡ ਜਿਹੜੇ ਆ ਉਹ ਫਿਰ ਗੁੱਸੇ 'ਚ ਰਹਿੰਦੇ ਆ, ਘਰੇ ਲੜਾਈਆਂ ਹੋਣ ਲੱਗਦੀਆਂ ਨੇ, ਕਲੇਸ਼ ਹੋਣ ਲੱਗਦੇ ਆ ਕਿ ਸਾਡਾ ਇੰਨਾ ਬਜਟ ਨਹੀਂ ਹੈਗਾ ਜਿੰਨਾ ਤੁਸੀਂ ਆਪਣਾ ਪਾਰਲਰਾਂ 'ਚ ਜਾ ਕੇ ਨਾ ਪੈਸੇ ਵੇਸਟ ਕਰਦੀਆਂ ਹੋ, ਤੇ ਬਹੁਤ ਹੀ ਗੱਲਾਂ ਹੋ ਜਾਂਦੀਆਂ ਨੇ। ਇਸ ਕਰਕੇ ਘਰ ਬੈਠ ਕੇ ਘਰੇਲੂ ਨੁਸਖੇ ਹੀ ਅਪਣਾਓ, ਆਪਣੇ ਕਿਚਨ ਵਿੱਚ ਹੀ ਹਰ ਸਮਾਨ ਮਿਲਦਾ ਏ।
ਜਿਹੜਾ ਸਮਾਨ ਆਪਾਂ ਇਸਤੇਮਾਲ ਕਰਕੇ ਆਪਾਂ ਆਪਣੀ ਚਮੜੀ ਜਿਹੜੀ ਹੈ ਤੇ ਆਪਣਾ ਰੰਗ ਤੇ ਆਪਣੀ ਸਕਿਨ ਨੂੰ ਬਿਲਕੁਲ ਕਲੀਅਰ ਰੱਖ ਸਕਦੇ ਹਾਂ, ਹਨਾ। ਤੇ ਵੱਧ ਤੋਂ ਵੱਧ ਤੁਸੀਂ ਪਾਣੀ, ਮੈਂ ਕਹਿੰਦੀ ਹਾਂ, ਪੀਆ ਕਰੋ ਔਰ ਕੱਚਾ ਪਿਆਜ਼ ਨਾ ਖਾਇਆ ਕਰੋ। ਜਿਨ੍ਹਾਂ ਨੂੰ ਛਾਈਆਂ ਦੀ ਪ੍ਰੋਬਲਮ ਹੈ, ਕੱਚਾ ਪਿਆਜ਼ ਬਿਲਕੁਲ ਨਾ ਖਾਓ, ਖੀਰਾ ਖਾਓ, ਜਾਣੀ ਕਿ ਲਿਕਵਿਡ ਚੀਜ਼ਾਂ ਜ਼ਿਆਦੀਆਂ ਖਾਓ। ਕਹਿਣ ਦਾ ਮਤਲਬ ਲਿਕਵਿਡ ਚੀਜ਼ਾਂ ਜ਼ਿਆਦੀਆਂ ਖਾਇਆ ਕਰੋ, ਲੱਸੀ ਪੀਆ ਕਰੋ, ਦਹੀਂ ਖਾਇਆ ਕਰੋ, ਹਨਾ। ਹੋ ਸਕੇ ਦੁੱਧ, ਜਿਨ੍ਹਾਂ ਦੇ ਹੈਗਾ ਦੁੱਧ ਪੀਆ ਕਰੋ। ਔਰ ਜਿਨ੍ਹਾਂ ਦੇ ਦੁੱਧ ਦਾ ਤਾਂ ਨਹੀਂ ਵੀ ਹੁੰਦਾ, ਹਨਾ, ਕਈ ਵਾਰ ਨਹੀਂ ਵੀ ਹੁੰਦਾ ਹੈਗਾ, ਉਹ ਕੀ ਕਰੋ, ਜਿਹੜੀ ਮੂੰਗਫਲੀ ਹੁੰਦੀ ਹੈ ਨਾ, ਕੱਚੀ ਮੂੰਗਫਲੀ ਦੇ ਗਿਰੂ, ਉਹ ਖਾ ਕੇ ਉੱਪਰੋਂ ਗਲਾਸ ਦੋ ਪਾਣੀ ਪੀ ਲਿਆ ਕਰੋ, ਓਨਾ ਹੀ ਅਸਰ ਉਹਦਾ ਹੁੰਦਾ ਹੈ। ਤੇ ਇਹਨਾਂ ਚੀਜ਼ਾਂ ਨੂੰ ਅਪਣਾਓ ਤੇ ਆਪਣੀ ਜਿਹੜੀ ਜ਼ਿੰਦਗੀ ਖੁਸ਼ਹਾਲ ਬਣਾਓ। ਫਿਰ ਮਿਲਾਂਗੇ ਆਪਾਂ ਇੱਕ ਨਈ ਵੀਡੀਓ ਨਾਲ, ਤੇ ਵੀਡੀਓ ਜਿਹੜੀ ਬਹੁਤ ਵਧੀਆ ਲੈ ਕੇ ਆਵਾਂਗੇ ਉਹਨਾਂ ਲਈ ਜਿਨ੍ਹਾਂ ਦਾ ਵਜ਼ਨ ਵਧਿਆ ਹੋਇਆ, ਜਿਨ੍ਹਾਂ ਦਾ ਪੇਟ ਵਧਿਆ ਹੋਇਆ ਹੈ, ਘਟ ਨਹੀਂ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਤੁਹਾਡੇ ਨਾਲ ਆਪਾਂ ਕਰਾਂਗੇ ਸ਼ੇਅਰ। ਅੱਜ ਦੀ ਵੀਡੀਓ ਕਿੱਦਾਂ ਲੱਗੀ? ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਾਂਗੇ, ਬਾਏ ਬਾਏ।